ਨੀ ਤੂੰ ਇੱਥੇ ਵਿਹਲੀ ਬੈਠੀ ਆ, ਗੋਹਾ ਹੀ ਚੱਕ ਦੇ ਨਾ। ਮੇਰਾ ਪੂਰੇ ਸਰੀਰ ਦਾ ਜ਼ੋਰ ਲੱਗਿਆ ਪਿਆ ਵਾ ਗੋਹਾ ਚੱਕਣ 'ਚ। ਤੈਨੂੰ ਐ ਨੀ ਵੀ ਮੇਰੇ ਨਾਲ ਹੱਥ ਵਟਾ ਦੇਵੇਂ ਹੈਂ। ਚੁੱਪ ਕਰਕੇ ਇੱਥੇ ਬੈਠੀ ਆ ਵਿਹਲਿਆਂ ਵਾਂਗੂ, ਵਿਹਲੜ ਕਿਸੇ ਥਾਂ ਦੀ। ਹਾਂ, ਵਿਹਲੜ ਵਿਹਲੜ, ਕੋਈ ਕੰਮ ਕਾਰ ਕਰ ਲਾ, ਉਰੇ ਬੈਠੀ ਆ। ਵੇ ਮੈਂ ਨੀ ਵਿਹਲੀ, ਰੋਟੀਆਂ ਤੂੰ ਪਕਾਉਣਾ ਆ, ਧਾਰਾਂ ਤੂੰ ਨਾ ਤੂੰ ਚੋਣਾ ਵਾ। ਤੈਨੂੰ ਕੱਲਾ ਗੋਹਾ ਚੱਕਣ ਨੂੰ ਕਹਿੰਦੀ ਆ, ਇੰਨੇ 'ਚ ਹੀ ਤੇਰੇ ਪਤਾ ਨਹੀਂ ਤੇਰਾ ਸਰੀਰ ਦੁਖਣ ਲੱਗ ਜਾਂਦਾ ਹੈ। ਵੱਡਾ ਆਇਆ ਇਹ, ਸਾਰੇ ਪਿੰਡ ਨੂੰ ਪਤਾ ਵਿਹਲੇ ਕਿਹੜੇ ਆ ਜਿਨ੍ਹਾਂ ਨਾਲ ਤੂੰ ਘੁੰਮਦਾ ਫਿਰਦਾ ਵਾ। ਵੱਡਾ ਆਇਆ ਵਾ। ਹਾਂ ਹਾਂ, ਪਤਾ ਮੈਨੂੰ ਜਿਹੜਾ ਤੂੰ ਵਿਹਲੜਪੁਣਾ ਕਰਦਾ ਨਾ, ਘੁੰਮਾ ਘੁੰਮਦਾ ਸੁੱਖੇ ਹੋਣਾਂ ਨਾਲ ਤੂੰ ਹੁਣ ਚੰਨੀ ਹੋਣਾਂ ਨਾਲ, ਇਹਨਾਂ ਨੇ ਤੇਰਾ ਚੋਲਾ ਕਿਸੇ ਦਿਨ ਚਕਾ ਦੇਣਾ, ਤੂੰ ਦੇਖ ਲਈ, ਨਾਲੇ ਤੈਨੂੰ ਲੱਗ ਜੂ ਪਤਾ। ਨੀ ਮੇਤੋਂ ਤੂੰ ਖੌਂਸੜੇ ਨਾ ਖਾ ਲਈ ਆ, ਬਕਵਾਸ ਕਰਦੀ ਆ ਮੇਰੇ ਨਾਲ, ਵੱਡੀ ਆਈ ਆ ਇਹ। ਚਪੇੜਾਂ ਮਾਰ ਮਾਰ ਬੂਥਾ ਭੰਨ ਦੂੰ ਮੇਰੇ ਸਾਗੜੇ ਦੀ। ਆਹ ਦੇਖ ਲਾ, ਹੱਥ 'ਤੇ ਸੱਬਲ ਆ ਮੇਰੇ, ਸਿਰ 'ਤੇ ਗੱਡ ਦੂੰ।